ਵੀਰ ਨੇ, ਉਹਨਾਂ ਦਾ ਵੀ ਕਹਿੰਦੇ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਮੋਹਿਤ ਕੌਸ਼ਲ ਸਾਡੇ ਭਰਾ ਨੇ, ਉਹ ਵੀ ਕਹਿੰਦੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਹੈ। ਚਾਰ ਸੌ ਬਾਰਾਂ ਨੰਬਰ ਦੀ ਖਿਡਾਰਨ ਨੂੰ ਮੈਡਲ ਪਾ ਕੇ ਤੇ ਨਾਲ ਨਗਦ ਰਾਸ਼ੀ ਦੇ ਕੇ ਸਨਮਾਨ ਕੀਤਾ ਜਾ ਰਿਹਾ ਹੈ। ਸਾਡੇ ਵੱਡੇ ਭਰਾ ਜਿਹੜੇ ਆਏ ਆ, ਉਹਨਾਂ ਦੇ ਵੱਲੋਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਉਸ ਤੋਂ ਬਾਅਦ ਚਾਰ ਸੌ ਤੀਹ ਨੰਬਰ ਦੀ ਖਿਡਾਰਨ ਵੀ ਜਿਹੜੀ ਆ ਜਾਵੇਗੀ ਨਾਲ ਦੀ ਨਾਲ। ਚਾਰ ਸੌ ਤੀਹ ਨੰਬਰ ਦੀ ਖਿਡਾਰਨ ਵੀ ਜਿਹੜਾ ਆਪਾਂ ਸਨਮਾਨ ਕਰਨਾ ਹੈ। ਬਹੁਤ ਬਹੁਤ ਧੰਨਵਾਦ। ਇੱਕ ਜਜ਼ਬਾ, ਇੱਕ ਜਨੂਨ ਹੈ ਇਹਨਾਂ ਖਿਡਾਰਨਾਂ ਦੇ ਅੰਦਰ ਕੁਝ ਨਾ ਕੁਝ ਬਣਨ ਦਾ, ਕਿਉਂਕਿ ਜਿਹੜੀਆਂ ਖਿਡਾਰਨਾਂ ਕੁਝ ਨਾ ਕੁਝ ਕਰਦੀਆਂ, ਇੱਕ ਨਾ ਇੱਕ ਦਿਨ ਬਾਬਾ ਨਾਨਕ ਵੀ ਜ਼ਰੂਰ ਬਾਂਹ ਫੜਦਾ ਹੈ, ਕਿਉਂਕਿ ਆਪਣੇ ਮਾਤਾ ਪਿਤਾ ਦਾ ਨਾਂ ਜਿਹੜੀਆਂ ਇਹ ਖਿਡਾਰਨਾਂ ਰੋਸ਼ਨ ਕਰਦੀਆਂ, ਇੱਕ ਨਾ ਇੱਕ ਦਿਨ ਜ਼ਰੂਰ ਮਿਹਨਤ ਬਾਬਾ ਨਾਨਕ ਪੱਲੇ ਪਾਉਂਦਾ ਹੈ। ਕਿਰਪਾ ਕੀਤੀ ਹੈ। ਚਾਰ ਸੌ ਤੀਹ ਨੰਬਰ ਦੀ ਖਿਡਾਰਨ ਨੂੰ ਮੈਡਲ ਪਾ ਕੇ ਤੇ ਨਾਲ ਨਗਦ ਰਾਸ਼ੀ ਦੇ ਕੇ ਸਨਮਾਨ ਕੀਤਾ ਜਾ ਰਿਹਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਚਾਰ ਸੌ ਉਨੱਤੀ ਨੰਬਰ ਦੀ ਖਿਡਾਰਨ ਵੀ ਜਿਹੜੀ ਆ ਜਾਵੇ। ਚਾਰ ਸੌ ਉਨੱਤੀ ਨੰਬਰ, ਇਹਦੀ ਉਮਰ ਛੋਟੀ ਆ ਤੇ ਜਜ਼ਬਾ ਬਹੁਤ ਵੱਡਾ ਮੇਰੇ ਵੀਰੋ। ਇੱਕ ਤਾੜੀ ਇਸ ਲੜਕੀ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਕਿ ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਦਾ ਸਤਿਕਾਰ ਕਰੋ। ਰੱਬ ਦੇ ਕੰਮ ਵਿੱਚ ਵਿਘਨ ਪਊਗਾ, ਧੀ ਨਾ ਮਾਰ ਦਿਓ। ਜਿਹੜੇ ਜਿਹੜੇ ਆਪਣੀਆਂ ਧੀਆਂ ਨੂੰ ਪਿਆਰ ਕਰਦੇ ਆ, ਇੱਕ ਤਾੜੀ ਧੀਆਂ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਚਾਰ ਸੌ ਸਤਾਰਾਂ ਨੰਬਰ ਦੀ ਖਿਡਾਰਨ ਵੀ ਆ ਜਾਏ ਜਲਦੀ ਦੇ ਨਾਲ। ਚਾਰ ਸੌ ਸਤਾਰਾਂ ਨੰਬਰ, ਇਸ ਤੋਂ ਬਾਅਦ ਚਾਰ ਸੌ ਬਾਈ ਨੰਬਰ, ਚਾਰ ਸੌ ਸਤਾਈ ਨੰਬਰ, ਚਾਰ ਸੌ ਅਠਾਰਾਂ ਨੰਬਰ, ਚਾਰ ਸੌ ਤੇਰਾਂ ਨੰਬਰ, ਚਾਰ ਸੌ ਇੱਕੀ ਨੰਬਰ, ਚਾਰ ਸੌ ਵੀਹ ਨੰਬਰ, ਚਾਰ ਸੌ ਛੇ ਨੰਬਰ ਤੇ ਚਾਰ ਸੌ ਛੱਬੀ ਨੰਬਰ ਤੇ ਚਾਰ ਸੌ ਪੱਚੀ ਨੰਬਰ ਤੇ ਚਾਰ ਸੌ ਚੌਵੀ ਤੇ ਚਾਰ ਸੌ ਅਠਾਈ ਨੰਬਰ। ਇਹ ਸਾਰੀਆਂ ਖਿਡਾਰਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ। ਹਾਂ, ਪੰਦਰਵਾਂ ਨੰਬਰ ਹੈ ਜਿਹੜਾ ਚਾਰ ਸੌ ਅਠਾਈ ਹੈ। ਹਾਂ, ਆਪੋ ਆਪਣੇ ਪਲੀਜ਼ ਸਨਮਾਨ ਜਿਹੜੇ ਲੈ ਲੈਣ ਖਿਡਾਰਨਾਂ ਨੂੰ ਬੇਨਤੀ ਹੈ। ਚਾਰ ਸੌ ਸਤਾਰਾਂ ਆ ਗਈ ਵੀਰੇ। ਚਾਰ ਸੌ ਬਾਈ ਜੀ, ਚਾਰ ਸੌ ਬਾਈ ਬਲਵਿੰਦਰ ਕੌਰ। ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ ਜੀ ਇਸੇ ਖਿਡਾਰਨ ਦੇ ਨਾਂ ਤੇ। ਨਗਦ ਰਾਸ਼ੀ ਦੇ ਨਾਲ ਮੈਡਲ ਪਾ ਕੇ ਜਿਹੜਾ ਸਨਮਾਨ ਉਹ ਕੀਤਾ ਜਾ ਰਿਹਾ। ਸਾਡੇ ਸਤਿਕਾਰ ਦੇ ਯੋਗ ਨੇ ਵੱਡੇ ਭਰਾ ਜਿਹੜੇ ਆਏ ਆ, ਉਹਨਾਂ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਚਾਰ ਸੌ ਸਤਾਈ ਨੰਬਰ ਛੇ।
ਮੈਡਲ ਕਿੰਨਾ ਸੋਹਣਾ।
ਦਿਖਾਈ ਮੈਨੂੰ ਮੈਡਲ। ਮੈਡਲ ਦੇਖ ਲੈ।
ਸੁਨੀਲ, ਛੇ ਨੰਬਰ ਤੇ ਚਾਰ ਸੌ ਸਤਾਈ। ਹਾਂ, ਛੇ ਨੰਬਰ ਤੇ ਚਾਰ ਸੌ ਸਤਾਈ। ਇੱਕ ਵਾਰੀ ਤਾੜੀ ਇਸ ਖਿਡਾਰਨ ਦੇ ਵੀ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਸੱਤ ਨੰਬਰ ਤੇ ਚਾਰ ਸੌ ਅਠਾਰਾਂ, ਸੱਤ ਨੰਬਰ ਤੇ ਚਾਰ ਸੌ ਅਠਾਰਾਂ, ਉਹ ਵੀ ਜਿਹੜੀ ਖਿਡਾਰਨ ਆ ਜਾਵੇਗੀ। ਬਹੁਤ ਬਹੁਤ ਧੰਨਵਾਦ ਹੈ। ਅੱਠ ਨੰਬਰ ਤੇ ਚਾਰ ਸੌ ਤੇਰਾਂ, ਉਹ ਵੀ ਖਿਡਾਰਨ ਜਿਹੜੀ ਆ ਜਾਵੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਚਾਰ ਸੌ ਛੇ ਦਾ ਗਿਆਰਾਂ ਨੰਬਰ ਹੈ ਜੀ, ਚਾਰ ਸੌ ਛੇ ਗਿਆਰਾਂ ਨੰਬਰ ਹੈ। ਅੱਠ ਨੰਬਰ ਚਾਰ ਸੌ ਤੇਰਾਂ, ਚਾਰ ਸੌ ਤੇਰਾਂ ਅੱਠ ਨੰਬਰ। ਨੌ ਨੰਬਰ ਚਾਰ ਸੌ ਇੱਕੀ, ਨੌ ਨੰਬਰ ਚਾਰ ਸੌ ਇੱਕੀ। ਆਜੋ ਜੀ ਜਲਦੀ ਦੇ ਨਾਲ। ਨੌ ਨੰਬਰ ਚਾਰ ਸੌ ਇੱਕੀ। ਇਹ ਖਿਡਾਰਨਾ ਕਬੱਡੀ ਵੀ ਬਹੁਤ ਤਕੜੀ ਖੇਡਦੀ ਆਪਣੇ ਇਲਾਕੇ ਦੀ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ। ਉਧਰ ਮੈਡਲ ਪਾ ਕੇ ਦੇ ਨਾਲ ਨਗਦ ਰਾਸ਼ੀ ਦੇ ਨਾਲ ਸਨਮਾਨ ਜਿਹੜਾ ਹੈ ਕੀਤਾ ਜਾ ਰਿਹਾ ਮੇਰੇ ਵੀਰੋ। ਨਵਦੀਪ ਕੌਰ ਨਾਮ ਹੈ ਇਸ ਬੱਚੀ ਦਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਤੇ ਨੌ ਨੰਬਰ ਚਾਰ ਸੌ ਇੱਕੀ, ਨੌ ਨੰਬਰ ਚਾਰ ਸੌ ਇੱਕੀ, ਦਸ ਨੰਬਰ ਚਾਰ ਸੌ ਵੀਹ, ਗਿਆਰਾਂ ਨੰਬਰ ਚਾਰ ਸੌ ਛੇ। ਇਹ ਲੜਕੀ ਪ੍ਰਧਾਨ ਸਾਹਿਬ ਆਰਮੀ ਦੇ ਵਿੱਚ ਸਿਲੈਕਸ਼ਨ ਇਸ ਲੜਕੀ ਦੀ ਹੋਈ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਹਾਂ, ਚਾਰ ਸੌ ਛੇ ਨੰਬਰ ਸੋਨੀਆ ਆ ਵੀ ਖਿਡਾਰਨ ਕਹਿੰਦੇ ਆਰਮੀ ਦੇ ਵਿੱਚ ਭਰਤੀ ਹੋਈ ਹੈ ਮੇਰੇ ਵੀਰੋ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਜੀ ਇਸ ਖਿਡਾਰਨ ਦੇ ਵੀ ਨਾਮ ਤੇ। ਬਾਬਾ ਨਾਨਕ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੀਆਂ ਖਿਡਾਰਨ ਆਪਣੇ ਮਾਤਾ ਪਿਤਾ ਦਾ ਨਾਂ ਚੰਗੇ ਕਰਮਾਂ ਕਰਕੇ, ਖੇਡਾਂ ਕਰਕੇ ਚਮਕਾਉਂਦੀਆਂ ਹੈ। ਤੇ ਬਾਰਾਂ ਨੰਬਰ ਚਾਰ ਸੌ ਛੱਬੀ, ਬਾਰਾਂ ਨੰਬਰ ਚਾਰ ਸੌ ਛੱਬੀ। ਇਹਨਾਂ ਦੀਆਂ ਉਮਰਾਂ ਬਹੁਤ ਛੋਟੀਆਂ ਪਰ ਕਾਰਨਾਮੇ ਬਹੁਤ ਬਹੁਤ ਵੱਡੇ ਆ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਆ ਸਾਰੀਆਂ ਖਿਡਾਰਨਾਂ ਦਾ ਕੀਤਾ ਜਾ ਰਿਹਾ ਹੈ। ਤੇ ਨਾਲ ਤੇਰਾਂ ਨੰਬਰ ਚਾਰ ਸੌ ਪੱਚੀ, ਉਹ ਵੀ ਖਿਡਾਰਨ ਜਿਹੜੀ ਜਲਦੀ ਨਾਲ ਆ ਜਾਵੇ। ਤੇਰਾਂ ਨੰਬਰ ਚਾਰ ਸੌ ਪੱਚੀ।
ਉਹ ਵੀ ਖਿਡਾਰਨ ਜਿਹੜੀ ਉਹ ਜਲਦੀ ਨਾਲ ਆ ਜਾਵੇ। ਤੇਰਾਂ ਨੰਬਰ ਚਾਰ ਸੌ ਪੱਚੀ। ਇਸ ਬੱਚੀ ਦੀ ਉਮਰ ਮੈਨੂੰ ਲੱਗਦਾ ਵੀ ਘੱਟੋ ਘੱਟ ਨੌ ਦਸ ਸਾਲਾਂ ਦੀ ਆ, ਪਰ ਇਹਦਾ ਜਜ਼ਬਾ ਬਹੁਤ ਵੱਡਾ ਹੈ। ਉਧਰ ਗੋਲਡ ਮੈਡਲ ਪਾ ਕੇ ਸਨਮਾਨ ਜਿਹੜਾ ਕੀਤਾ ਜਾ ਰਿਹਾ। ਇੱਕ ਤਾੜੀਆਂ ਜ਼ੋਰਦਾਰ ਮਾਰਦੇ ਇਸ ਬੱਚੀ ਦੇ ਨਾਂ ਤੇ। ਬਹੁਤ ਬਹੁਤ ਧੰਨਵਾਦ ਹੈ। ਚੌਦਾਂ ਨੰਬਰ ਚਾਰ ਸੌ ਚੌਵੀ, ਉਹ ਵੀ ਖਿਡਾਰੀ ਜਿਹੜੀ ਆ ਜਾਵੇਗੀ। ਚੌਦਾਂ ਨੰਬਰ ਚਾਰ ਸੌ ਚੌਵੀ, ਚੌਦਾਂ ਨੰਬਰ ਚਾਰ ਸੌ ਚੌਵੀ ਤੇ ਪੰਦਰਾਂ ਨੰਬਰ ਸੁਨੀਲ, ਪੰਦਰਾਂ ਨੰਬਰ, ਪੰਦਰਾਂ ਨੰਬਰ ਚਾਰ ਸੌ ਅਠਾਈ, ਪੰਦਰਾਂ ਨੰਬਰ ਚਾਰ ਸੌ ਚਾਰ ਸੌ ਤੇਈ। ਇੱਕ ਵਾਰੀ ਤਾੜੀ ਜੋਤੀ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਇਹ ਵੀ ਕਿਤੇ ਖਿਡਾਰਨ ਕਬੱਡੀ ਬਹੁਤ ਤਕੜੀ ਖੇਡਦੀ ਹੈ। ਜਿਹੜੇ ਇਹਨਾਂ ਦੇ ਬੱਚਿਆਂ ਦੇ ਅਰਚਨਾ ਗੋਇਲ ਜੀ ਮੈਮ ਸੀਨੀਅਰ ਸਟਾਫ, ਉਹਨਾਂ ਦਾ ਵੀ ਕਹਿੰਦੇ ਸਨਮਾਨ ਸਾਡੇ ਮੈਡਲ ਦੇ ਮੈਡਲ ਪਾ ਕੇ ਕੀਤਾ ਜਾਵੇਗਾ। ਇੱਕ ਵਾਰੀ ਤਾੜੀ ਅਰਚਨਾ ਜੀ ਮੈਡਮ ਜੀ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਉਮਰ ਵੇਖ ਲਓ ਤੇ ਜਜ਼ਬਾ ਵੀ ਵੇਖੋ। ਇਹਨਾਂ ਨੇ ਵੀ ਮੇਰੇ ਵੀਰੋ ਦੌੜ ਮੁਕਾਬਲੇ ਵਿੱਚ ਹਿੱਸਾ ਲਿਆ ਹੈ ਤੇ ਇੱਕ ਮੈਡਲ ਪਾ ਕੇ ਜਿਹੜਾ ਮੈਡਮ ਜੀ ਦਾ ਸਨਮਾਨ ਸਾਡੇ ਅਹੁਦੇਦਾਰੇ ਭਰਾਵਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ ਹੈ ਅਰਚਨਾ ਮੈਮ ਜੀ ਦਾ। ਬਾਬਾ ਨਾਨਕ ਚੜ੍ਹਦੀ ਕਲਾ ਵਿੱਚ ਰੱਖੇ ਤੇ।